ਹੋ ਵਾਰਸੋ ਪੰਜਾਬ ਦਿਓ, ਵਾਰਸੋ ਪੰਜਾਬ ਦਿਓ, ਉਠਣਾ ਪਊਗਾ ਥੋਨੂੰ। ਅੱਜ ਹੀ ਉਠਿਓ ਤੇ ਭਾਵੇਂ ਕੱਲ੍ਹ ਉਠਿਓ, ਅੱਜ ਹੀ ਉਠਿਓ ਤੇ ਭਾਵੇਂ ਕੱਲ੍ਹ ਉਠਿਓ, ਵਾਰਸੋ ਪੰਜਾਬ ਦਿਓ। ਪਹਿਲਾਂ ਖਾਧਾ ਮੁਗਲਾਂ ਤੇ ਫਿਰ ਖਾਧਾ ਗੋਰਿਆਂ, ਪਹਿਲਾਂ ਖਾਧਾ ਮੁਗਲਾਂ ਤੇ ਫਿਰ ਖਾਧਾ ਗੋਰਿਆਂ, ਸ਼ਰਮ ਨਾ ਆਈ ਸਾਡੇ ਵਾਲਿਆਂ ਵੀ ਚੌਰਿਆਂ। ਬਣ ਕੇ ਸੁਨਾਮੀ ਹੁਣ ਛੱਲ ਉਠਿਓ, ਬਣ ਕੇ ਸੁਨਾਮੀ ਕੋਈ ਛੱਲ ਉਠਿਓ, ਵਾਰਸੋ ਪੰਜਾਬ ਦਿਓ, ਵਾਰਸੋ ਪੰਜਾਬ ਦਿਓ, ਉਠਣਾ ਪਊਗਾ ਥੋਨੂੰ। ਅੱਜ ਹੀ ਉਠਿਓ ਤੇ ਭਾਵੇਂ ਕੱਲ੍ਹ ਉਠਿਓ, ਅੱਜ ਹੀ ਉਠਿਓ ਤੇ ਭਾਵੇਂ ਕੱਲ੍ਹ ਉਠਿਓ, ਵਾਰਸੋ ਪੰਜਾਬ ਦਿਓ, ਵਾਰਸੋ ਪੰਜਾਬ ਦਿਓ, ਉਠਣਾ ਪਊਗਾ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਸਮੇਂ ਦੀ ਗੱਲ ਹੈ, ਜੋ ਪੰਜਾਬ ਦੇ ਵਿੱਚ ਇਸ ਵਕਤ ਵਾਪਰ ਰਿਹਾ ਹੈ, ਜੋ ਪੰਜਾਬੀਆਂ ਦੇ ਨਾਲ ਹੋ ਰਿਹਾ ਹੈ, ਪੰਜਾਬ ਨਾਲ ਹੋ ਰਿਹਾ ਹੈ, ਇੱਕ ਦਿਨ ਤਾਂ ਉੱਠਣਾ ਪੈਣਾ ਸਾਰਿਆਂ ਨੂੰ। ਗੀਤ ਚੰਗਾ ਲੱਗਿਆ।